ਹੈਲੋ, ਆ ਜਾ। ਚੱਲ ਤੇ ਹੋ ਜਾ, ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਹਾਂਜੀ ਸਰਦਾਰ ਨਵਤੇਜ ਸਿੰਘ ਜੀ, ਤੁਸੀਂ ਬਲਾਕ ਦੇ ਨੁਮਾਇੰਦੇ ਵੀ ਹੋ।
ਹਾਂਜੀ, ਦੱਸੋ ਜੀ। ਹਾਂਜੀ ਹਾਂਜੀ।
ਕਿਉਂਕਿ ਝਾੜੂ ਦੀ ਸਰਕਾਰ ਆ।
ਹਾਂਜੀ ਹਾਂ।
ਝਾੜੂ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਤੁਸੀਂ ਇਹ ਇਸੇ ਬੰਦੇ ਨਾਲ ਦਾ ਇਕੱਠ ਕਰੀ ਗਲੀ ਦੇ ਵਿੱਚ ਖੜੇ ਹੋ, ਪਾਣੀ ਪਾਣੀ ਫਿਰਦਾ, ਕੀ ਗੱਲ ਹੋ ਗਈ?
ਇਹ ਜੀ ਸਾਰਾ ਮਸਲਾ ਪੰਚਾਇਤ ਦਾ, ਕੁਛ ਪੰਚਾਂ ਦਾ, ਜਿਹੜਾ ਕੰਮ ਨੂੰ ਵਿਕਾਸ ਨਹੀਂ ਹੋਣ ਦੇ ਰਹੇ।
ਕਿਹੜਾ ਪਿੰਡ ਹੈ ਜੀ?
ਇਹ ਪਿੰਡ ਰੋਹਣੋ ਖੁਰਦ ਹੈ ਜੀ।
ਕੀ ਹੋ ਹੋ ਚੁੱਕਿਆ ਜੀ?
ਹੋ ਚੁੱਕਾ, ਹਾਰ ਜਿੱਤ ਦੇਖੋ ਜੀ ਪੰਚਾਇਤੀ ਵੋਟਾਂ 'ਚ ਲੱਗੀ ਰਹਿੰਦੀ ਹੈ, ਪਰ ਹੁਣ ਸਰਪੰਚ ਸਾਹਿਬ ਜਿਹੜੇ ਚੁਣੇ ਗਏ ਨੇ ਉਹਨਾਂ ਨੂੰ ਕੁਛ ਚਾਰ ਪੰਚ ਇਹੋ ਜਿਹੇ ਨੇ ਜਿਹੜੇ ਨਹੀਂ ਕਰਨ ਦੇ ਰਹੇ ਵਿਕਾਸ।
ਕੀ ਕੀ ਹੋ ਗਿਆ?
ਉਹ ਜੀ ਬਸ ਉਹ ਆਪਦੇ ਮੰਨਦੇ ਨੇ ਵੀ ਇਹਨਾਂ ਦੀ ਪਾਰਟੀ ਦਾ ਸਰਪੰਚ ਹਾਰ ਗਿਆ, ਉਹ ਕਹਿੰਦੇ ਵੀ ਅਸੀਂ ਇਹ ਸਰਪੰਚ ਨੂੰ ਕੰਮ ਵਿਕਾਸ ਨਹੀਂ ਕਰਨ ਦੇਣਾ, ਪਿੰਡ ਦੇ ਕੋਈ ਉਸ ਤੇ ਮਤਾ ਨਹੀਂ ਪਾਉਣਾ।
ਆਪਣੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ,
ਹਾਂਜੀ ਹਾਂ, ਉਹਨਾਂ ਉਹਦਾ ਬਹੁਤ ਚੰਗੇ ਇਨਸਾਨ ਨੇ ਜੀ।
ਉਹਨਾਂ
ਉਹਦਾ ਕਹਿੰਦੇ ਵੀ ਕਿਸੇ ਜਾਂ ਕੋਈ ਮਤਭੇਦ ਨਾ ਰੱਖੋ ਪਿੰਡ ਪੰਜਾਬ 'ਚ, ਪਿੰਡਾਂ 'ਚ ਜੋ ਪੰਚਾਇਤ ਬਣ ਗਈ ਉਹਦਾ ਉਹ ਕਹਿੰਦਾ ਪਿੰਡਾਂ ਦੇ ਵਿਕਾਸ ਕਰਨ, ਜਦ ਕਿ ਤਰਨਪ੍ਰੀਤ ਸੋਗ ਜੀ ਪ- ਪੇਂਡੂ ਵਿਕਾਸ ਵਿਕਾਸ ਮੰਤਰੀ ਬਣੇ ਨੇ।
ਹਾਂਜੀ,
ਉਹਨਾਂ ਨੂੰ ਇਹ ਖੁਦ ਦੇਖਣਾ ਚਾਹੀਦਾ ਹਾਲ ਵੀ ਪਿੰਡਾਂ ਦਾ ਕੀ ਹਾਲ ਕਰ ਰਹੇ ਨੇ ਕੁਝ ਪੰਚ।
ਠੀਕ ਹੈ ਜੀ। ਹੁਣ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ, ਸਾਡੇ ਵੀ ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਸੀ ਵੀ ਉਹ ਕਹਿੰਦੇ ਸੀ ਵੀ ਜਿਹੜਾ ਸਰਪੰਚ ਆ ਉਹ ਕਿਸੇ ਵੀ ਪਾਰਟੀ ਦਾ ਹੋਵੇ, ਪਰ ਪਿੰਡ ਲਈ ਤਾਂ ਸਰਪੰਚ ਆ ਉਹ।
ਹਾਂਜੀ, ਉਹ ਪੂਰੇ ਪੰਜਾਬ ਦੇ ਨੇ ਜੀ। ਵਿਕਾਸ ਕਰੋ, ਹਾਂਜੀ, ਪਿੰਡ ਦਾ ਵਿਕਾਸ ਹੋਵੇ।
ਹਾਂਜੀ ਹਾਂ, ਫਿਰ ਇੱਥੇ ਉਰੇ ਵਿਕਾਸ ਕਿਉਂ ਨਹੀਂ ਹੋ ਰਿਹਾ?
ਉਹਦੇ ਬਾਅਦ ਜੀ ਕੁਝ ਪੰਚਾਂ ਦੀ ਦਿਮਾਗ ਖਰਾਬ ਹੋਏ ਹੋਏ ਨੇ।
ਤੁਸੀਂ ਇਹ ਇਹ ਜਿਹੜੀ ਆਵਾਜ਼ ਆਪੇ ਇਹ ਉੱਪਰ ਤੁਸੀਂ ਕਿਉਂ ਨਹੀਂ ਲੈ ਗਏ ਹੁਣ ਤੱਕ? ਤੁਸੀਂ
ਮੈਂ ਤਾਂ ਜੀ ਸਰਕਾਰ ਆ, ਮੈਂ ਇੱਕ ਹੈਂਡੀਕੈਪ ਇਨਸਾਨ ਆ, ਮੈਂ ਤਾਂ ਜਿੱਦਾਂ ਪਾਰਟੀ ਨਾਲ ਜੁੜਿਆ, ਮੈਂ ਤਾਂ ਵੀ ਕਹਿੰਦਾ ਆਖਰੀ ਸਾਹ ਤੱਕ ਇਹ ਪਾਰਟੀ ਨਾਲ ਰਹੂੰਗਾ।
ਤੁਸੀਂ ਤਾਂ ਦੇਖੋ ਹਰ ਟਾਈਮ ਝੰਡਾ ਨਾਲ ਲਾ ਕੇ ਰੱਖਦੇ ਹੋ, ਤੁਸੀਂ ਤਾਂ ਪਾਰਟੀ ਦੇ ਝੰਡੇ ਨੂੰ।
ਹਾਂਜੀ ਹਾਂ, ਇਹ ਤਾਂ ਮੈਂ ਤਾਂ ਕਿਤੇ ਵੀ ਨਹੀਂ ਲਾਉਂਦਾ।
ਹਾਂ ਬਿਲਕੁਲ, ਫਿਰ ਤੁਹਾਡੇ ਨਾਲ।
ਆਪਾਂ ਫਿਰ ਵੀ ਇਹ ਫਿਰ ਆਪਾਂ ਕੁਛ ਹੈਗੇ ਬੰਦੇ ਜਿਹੜੇ ਨਹੀਂ ਕ- ਪਿੰਡ ਦਾ ਵਿਕਾਸ ਹੋਣ ਦੇ ਰਹੇ, ਪੰਚ ਨੇ ਉਹ।
ਠੀਕ ਹੈ ਜੀ।
ਆਪਾਂ ਸਰਪੰਚ ਸਾਹਿਬ ਨੂੰ ਕੋਈ ਕਸੂਰ ਨਹੀਂ ਦੇ ਸਕਦੇ, ਸਰਪੰਚ ਚਾਹੇ ਕੋਈ ਵੀ ਬਣੇ।
ਹਾਂਜੀ ਸਰਦਾਰ ਬਰਿੰਦਰ ਸਿੰਘ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਆ ਜੀ ਸਾਡਾ ਵਿਕਾਸ ਪਿੰਡ ਦਾ ਹੋਣਾ ਚਾਹੀਦਾ ਤੇ ਪਿੰਡ ਕੁਝ ਬੰਦੇ ਚਾਰ ਪੰਜ ਪੰਚ ਬਣੇ ਨੇ, ਉਹ ਹੋਣ ਨਹੀਂ ਦਿੰਦੇ ਹੈਗੇ।
ਤੁਸੀਂ ਇਸ ਸੰਬੰਧ ਵਿੱਚ ਉੱਪਰ ਅਫਸਰਾਂ ਤੱਕ ਕੋਈ ਗੱਲ ਕੀਤੀ ਹੈ?
ਅਫਸਰਾਂ ਤੱਕ ਹੀ ਹੁਣ ਕਰਾਂਗੇ ਜੀ, ਕੋਈ ਸੁਣਾਈ ਤਾਂ ਹੁੰਦੀ ਨਹੀਂ ਸਾਡੀ ਕੋਈ।
ਇਹ ਪਾਣੀ ਕਿੰਨੇ ਕੁ ਦਿਨ ਹੋ ਗਏ?
ਤੇ ਮਹੀਨਾ ਹੋ ਗਿਆ ਜੀ ਪਾਣੀ ਖੜੇ ਨੂੰ, ਕੋਈ ਸਾਰਾ ਨਹੀਂ ਲੈਂਦਾ ਹੈਗਾ। ਸਰਪੰਚ ਨੂੰ ਕੰਮ ਨਹੀਂ ਕਰਨ ਦਿੰਦੇ ਇਹ ਚਾਰ ਕੁ ਪੰਚ ਨੇ ਜਿਹੜੇ।
ਠੀਕ ਹੈ ਜੀ।
ਨਾ ਕਿਸੇ ਮਤੇ ਦੇ ਸਾਈਨ ਪਾਉਂਦੇ ਨੇ, ਸਾਈਨ ਕਰਦੇ ਨੇ।
ਤੁਸੀਂ ਹੁਣ ਕੀ ਹੋਇਆ ਜੀ? ਮਤੇ ਦੀ ਕਿਹੜੀ ਗੱਲ ਕਹਿੰਦੇ ਹੋ?
ਮਤੇ ਦਾ ਜੀ ਇਹ ਸੈਕਟਰੀ ਸਾਹਿਬ ਆਉਂਦੇ ਨੇ ਮਤਾ ਪਾਉਣ ਨੂੰ, ਕਹਿੰਦੇ ਤਾਂ ਕਹਿੰਦੇ ਅਸੀਂ ਸਲਾਹ ਕਰਕੇ ਦੱਸਾਂਗੇ।
ਕਿਹਦੇ ਨਾਲ ਸਲਾਹ ਕਰਨੀ ਆ?
ਵੀ ਅਸੀਂ ਆਪਸ ਵਿੱਚ ਹੀ ਸਲਾਹ ਕਰਾਂਗੇ ਵੀ ਸਾਈਨ ਕਰਨੇ ਆ ਕਿ ਨਹੀਂ ਕਰਨੇ।
ਇਹ ਕੰਮ ਤਾਂ ਪਿੰਡ ਦਾ, ਫਿਰ ਸਲਾਹ ਦੱਸੋ ਕਿਹਦੇ ਨਾਲ?
ਇਹਦਾ ਜੀ ਫਿਰ ਉਹਨਾਂ ਨੂੰ ਸੋਚਣਾ ਚਾਹੀਦਾ ਪੰਚਾਂ ਨੂੰ।
ਠੀਕ ਹੈ, ਤੁਸੀਂ ਹੁਣ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਹ ਗੱਲ ਆ ਵੀ ਪਿੰਡ ਦਾ ਵਿਕਾਸ ਕਰਨ ਸਾਰੇ ਮਿਲ ਕੇ।
ਠੀਕ ਹੈ ਜੀ।
ਸਰਪੰਚ ਸਾਹਿਬ ਨਾਲ ਚੱਲਣ, ਪਿੰਡ ਦਾ ਵਿਕਾਸ ਕਰਨ, ਪਿੰਡ 'ਚ ਪੋਲਟ ਉਹ ਨਾ ਕਰਨ ਪਾਰਟੀਬਾਜੀ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।